ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
ਘਨੌਰ ਬਲਾਕ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੇ ਜੇ ਰਾਜੇਵਾਲ ਦਾ ਨੋਟ ਲੱਗਣਾ ਤਾਂ ਰਾਜੇਵਾਲ ਪਤਾ ਹੁੰਦਾ ਜਾ ਰਿਹਾ। ਜਦੋਂ ਹੁਣ ਰਾਹ ਤੇ ਆਏ ਆ, ਹੁਣ ਮਾੜਾ ਜਿਹਾ ਫੁੱਟਣ ਲੱਗਿਆ ਮਾੜੇ ਮੋਟੇ। ਆ ਅੱਗੇ ਆ ਗਏ ਸਾਡੇ ਵਾਲੇ, ਆ ਸਾਡੇ ਵਾਲੇ, ਸਾਡੇ ਬਾਪ ਦਾਦਿਆਂ ਨੇ ਬਣਾਈ ਸੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਉਹਨਾਂ ਦਾ ਹਾਲ ਕੀ ਹੋ ਗਿਆ? ਹੁਣ ਧਰਤੀ ਤੋਂ ਥੱਲੇ ਥਾਂ ਨਹੀਂ ਹੈ ਵੜਨ ਨੂੰ, ਧਰਤੀ ਤੇ ਤਾਂ ਆ ਗਏ। ਹੁਣ ਲੋਕ ਕਹਿੰਦੇ ਥੱਲੇ ਵਾੜ ਕੇ ਛੱਡਾਂਗੇ ਤੁਹਾਨੂੰ।
ਬਾਕੀ ਇਹਨਾਂ ਨੂੰ ਮੈਂ ਗੁਰਮੀਤ ਇਹਨਾਂ ਨੂੰ ਬਥੇਰੇ ਵੀ ਕਿਹਾ ਵੀ ਤੁਹਾਡੀ ਯੂਨੀਅਨ ਦਾ ਪ੍ਰਧਾਨ ਹੈ ਭਾਈ, ਮੇਰੇ ਪੈਸੇ ਦਵਾ ਦਿਓ। ਇਹ ਤਾਂ ਇਸ ਕੰਨ ਨੂੰ ਪਾ ਕੇ ਦੂਸਰੇ ਕੰਨ ਕੱਢੀ ਗਏ। ਮੌਕੇ ਬੈਠੇ ਜੀ, ਦੇਖੋ। ਠੀਕ ਹੈ ਜੀ।
ਦੇ ਪ੍ਰੋਗਰਾਮ ਬਾਰੇ ਜਾਣਕਾਰੀ ਦਿਓ ਜੀ।
ਚਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਬਲਾਕ ਘਨੌਰ ਦਾ ਸਾਰੇ ਕਿਸਾਨ ਸਾਡੇ ਭਰਾ ਇਕੱਠੇ ਹੋਏ ਨੇ, ਇਕੱਠੇ ਹੋਣ ਦਾ ਮੰਤਵ ਇਹ ਹੈ ਵੀ ਅਸੀਂ ਸਾਰੇ ਰਾਜੇਵਾਲ ਜਥੇਬੰਦੀ ਨਾਲ ਚੱਲਦੇ ਸੀਗੇ। ਰਾਜੇਵਾਲ ਜਥੇਬੰਦੀ ਦੇ ਸਾਰੇ, ਰਾਜੇਵਾਲ ਸਾਹਿਬ ਨੇ ਇੱਕ ਦੋ ਬੰਦਿਆਂ ਦੇ ਕਹਿਣ ਤੇ ਸਾਡੇ ਬਿਲਕੁਲ ਇਮਾਨਦਾਰ ਸਰਦਾਰ ਗੁਰਦੀਪ ਸਿੰਘ ਰੁੜਕੀ ਨੇ, ਇਹ ਬਲਾਕ 'ਚ ਜਨਰਲ ਸਕੱਤਰ ਸੀਗੇ, ਇਹਨਾਂ ਤੇ ਬੇਵਜ੍ਹਾ ਆਰੋਪ ਲਾਇਆ। ਅਸੀਂ ਰਾਜੇਵਾਲ ਸਾਹਿਬ ਕੋਲ ਜਾ ਕੇ ਵੀ ਆਏ ਸੀ ਵੀ ਤੁਸੀਂ ਇਹ ਸਾਬਤ ਕਰੋ, ਤੇ ਰਾਜੇਵਾਲ ਸਾਹਿਬ ਇੱਥੋਂ ਭੱਜ ਗਏ। ਜਿਹੜੇ ਦੂਜਿਆਂ ਨੇ ਦੋਵਾਂ ਲਾਇਆ ਸੀ ਉਹ ਵੀ ਭੱਜ ਗਏ, ਅੱਜ ਮੀਟਿੰਗ ਵਿੱਚ ਵੀ ਨਹੀਂ ਆਏ। ਤੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਾਂ ਤਾਂ ਇਹ ਦੋਸ਼ ਸਾਡੇ ਤੇ ਜਿਹੜੇ ਲਾਏ ਨੇ, ਜਿਹੜੀ ਇਸ ਇਕਾਈ ਨੂੰ ਉਹਨਾਂ ਨੇ ਚੋਰ ਕਿਹਾ ਬਿਨਾਂ ਵਜ੍ਹਾ ਤੋਂ, ਜਾਂ ਤਾਂ ਸਾਬਤ ਕਰਨ ਤੇ ਜਾਂ ਫਿਰ ਰਾਜੇਵਾਲ ਸਾਹਿਬ ਅਸਤੀਫਾ ਦੇਣ। ਸਾਡਾ ਇਹ ਮਤਲਬ ਮੰਤਵ ਸੀਗਾ ਅੱਜ। ਤੇ ਅਸੀਂ ਕੰਮ ਕਰਨ ਵਾਲੇ ਆ, ਸਾਰੇ ਕਾਮੇ ਆ। ਸਾਨੂੰ ਇਹ ਆ ਵੀ ਵਰਕਰਾਂ ਨਾਲ ਲੀਡਰ ਵੱਡੇ ਹੁੰਦੇ ਨੇ, ਵਰਕਰਾਂ ਤੋਂ ਬਿਨਾਂ ਕੋਈ ਲੀਡਰ ਵੱਡਾ ਨਹੀਂ ਹੁੰਦਾ।
ਇਹ ਇਲਾਕੇ ਦੀ ਮੰਗ ਸੀਗੀ, 5 ਤਰੀਕ ਨੂੰ ਹਰ ਮਹੀਨੇ ਇਕੱਠੇ ਹੁੰਦੇ ਆ। ਕਿਸਾਨਾਂ ਨੂੰ ਨਾਰਾਜ਼ਗੀ ਸੀਗੀ, ਸਾਡੀ ਕਮੇਟੀ ਤੋੜੀ ਗਈ। ਕਮੇਟੀ ਤੋੜਨ ਦੇ ਵਿੱਚ ਮੁੱਖ ਰੋਲ ਗੁਲਜ਼ਾਰ ਸਿੰਘ ਸਲੇਮਪੁਰ ਦਾ ਹੈ, ਜਿਸ ਨੇ ਹਜੂਰਾ ਸਿੰਘ ਨੂੰ ਇੱਥੋਂ ਰਿਜੈਕਟ ਕੀਤੇ ਹੋਏ ਬੰਦੇ ਨੂੰ ਜਿਹਦੇ 'ਚ ਪਾਇਆ ਤੇ ਰਾਜੇਵਾਲ ਕੋਲ ਇਸ ਇਲਾਕੇ ਨੇ ਸ਼ਿਕਾਇਤ ਕੀਤੀ ਕਿ ਇਹਨਾਂ ਬੰਦਿਆਂ ਨੇ ਸਾਡੇ ਇਲਾਕੇ ਦੇ ਵਿੱਚ ਕੋਈ ਕੰਮ ਨਹੀਂ ਕੀਤਾ ਜਥੇਬੰਦੀ ਦਾ, ਤੇ ਮੋਤਬਰੀ ਇਹ ਕਰ ਰਹੇ ਹੈ, ਸਾਨੂੰ ਇਹਨਾਂ ਦੀ ਜ਼ਰੂਰਤ ਨਹੀਂ, ਇਹਨੂੰ ਵਾਂਝੇ ਕੀਤਾ ਜਾਵੇ। ਜਿਹੜਾ ਸਾਡਾ ਠਾਠਾਂ ਮਾਰਦਾ ਇਕੱਠ ਹੋਇਆ, ਇਹਨਾਂ ਦੇ ਦੁੱਖ 'ਚ ਹੋਇਆ ਤੇ ਇਹਨਾਂ ਦੇ ਖਿਲਾਫ ਜਾਂਦਾ ਮੋਰਚਾ ਕਿ ਅਸੀਂ ਜੇਕਰ ਇਹ ਵਾਰਡ 'ਚੋਂ ਨਾ ਕੱਢੇ ਗਏ, ਇਹ ਘਨੌਰ ਬਲਾਕ ਵੱਖਰੀ ਜਥੇਬੰਦੀ ਬਣਾ ਕੇ ਚੱਲੇਗਾ। ਲੋਕਾਂ ਦੀ ਆਵਾਜ਼ ਇਹੀ ਹੈ ਕਿ ਇਹਨਾਂ ਨੂੰ ਉਲਾਂਭੇ ਕੀਤਾ ਜਾਵੇ, ਗੁਲਜ਼ਾਰ ਸਿੰਘ ਸਲੇਮਪੁਰ ਤੇ ਹਜੂਰਾ ਸਿੰਘ ਤੇ ਨਰਿੰਦਰ ਸਿੰਘ ਲਹਿਲਾ। ਜਦ ਤੱਕ ਰਾਜੇਵਾਲ ਜਥੇਬੰਦੀ ਵਿੱਚ ਇਹ ਰਹਿਣਗੇ, ਸਾਡੀ ਜਥੇਬੰਦੀ ਬਿਲਕੁਲ ਕੰਮ ਨਹੀਂ ਕਰੇਗੀ।
ਪ੍ਰਧਾਨ ਜੀ, ਕੀ ਲੱਗਦਾ ਜਥੇਬੰਦੀਆਂ ਵੱਖ-ਵੱਖ ਕਿਉਂ ਬਣ ਰਹੀਆਂ ਨੇ? ਕੀ ਮੇਨ ਕਾਰਨ ਮੰਨਦੇ ਹੋ ਤੁਸੀਂ? ਇਕੱਠੇ ਹੋ ਕੇ ਕਿਸਾਨ ਜਿਹੜੇ ਨੇ ਕਿਉਂ ਨਹੀਂ ਚੱਲ ਪਾ ਰਹੇ?
ਇਹ ਆਪਸੀ ਹਉਮੈ ਜਿਹਨਾਂ ਅੰਦਰ ਡਿਕਟੇਟਰੀ ਕਰਦੇ, ਹਰ ਇੱਕ ਬੰਦੇ ਨੂੰ ਹੁੰਦਾ ਕਿ ਜਲਨ ਹੁੰਦੀ ਹੈ ਕਿ ਜਿਸ ਤਰ੍ਹਾਂ ਸਿੰਘੂ ਮੋਰਚਾ ਲੱਗਿਆ, ਸਾਡੇ ਇਲਾਕੇ ਦਾ ਮੁੱਖ ਫਰਜ਼ ਸੀਗਾ ਰੋਟੀ ਪਾਣੀ ਦੇਣਾ। ਕਿਸਾਨ ਸੀਗੇ, ਕਿਸਾਨਾਂ ਨਾਲ ਸਾਨੂੰ ਮਿਲ ਕੇ ਚੱਲਣ ਦਾ ਨੀਅਤ ਸੀਗੀ। ਅਸੀਂ ਇਹਨਾਂ ਨੇ ਰੋਟੀ ਪਾਣੀ ਦਿੱਤਾ, ਦੁੱਧ ਵੀ ਦਿੱਤਾ। ਜਿੰਨੀ ਸਾਡੇ ਇਲਾਕੇ ਨੇ ਸੇਵਾ ਕੀਤੀ, ਧੰਨਵਾਦੀ ਮੈਂ ਲੋਕਾਂ ਦਾ। ਅਸੀਂ ਨਹੀਂ ਕੀਤਾ, ਲੋਕਾਂ ਨੇ ਸਾਰਿਆਂ ਨੇ ਮਿਲ ਕੇ, ਅਸੀਂ ਵੀ ਲੋਕਾਂ ਦੇ ਵਿੱਚ ਸ਼ਾਮਲ ਹੁੰਦੇ ਹਾਂ ਦੇਣ ਤੇ ਅਸੀਂ ਇਸ ਗੱਲ ਨੂੰ ਉਡੀਕ ਕਰਾਂਗੇ 2-4 ਦਿਨ ਕਿ ਸਪਸ਼ਟੀਕਰਨ ਦੇ ਕੇ ਸਾਡੇ ਮੂਹਰੇ ਲਿਆਂਦਾ ਜਾਵੇ।
ਲਾਇਆ, ਉਹਦਾ ਸਪਸ਼ਟੀਕਰਨ ਦੇਣ।
ਇਹ ਤਾਂ ਬਹੁਤ ਬੜੀ ਪ੍ਰੋਬਲਮ ਹੈ ਕਿ ਸੜਕਾਂ ਵੀ ਟੁੱਟ ਗਈ, ਰਸਤੇ ਸਾਰੇ ਬੇਕਾਰ ਹੈ, ਪੁਲ ਵੀ ਟੁੱਟ ਗਏ। ਬਾਰ-ਬਾਰ ਸੁਪਰੀਮ ਕੋਰਟ ਦਾ ਫੈਸਲਾ ਵੀ ਆ ਗਿਆ ਕਿ ਰਸਤਾ ਖੁਲਾਓ। ਇਸ ਸਰਕਾਰ ਇਸ ਵਾਸਤੇ ਕੋਈ ਧਿਆਨ ਨਹੀਂ ਦੇ ਰਹੀ, ਨਾ ਸੈਂਟਰ ਸਰਕਾਰ ਦੇ ਰਹੀ ਹੈ, ਨਾ ਪੰਜਾਬ ਸਰਕਾਰ ਦੇ ਰਹੀ ਹੈ। ਠੀਕ।
ਜਿਹੜੇ ਆਮ ਲੋਕ ਨੇ।
ਦੇਖੋ, ਕਿਸਾਨਾਂ ਦਾ ਰਸਤਾ ਰੁਕਿਆ, ਕਿਸਾਨਾਂ ਦਾ ਰਸਤਾ ਖੁੱਲ੍ਹਾ ਉੱਥੇ ਬਸ ਛੱਡਿਆ। ਇਹ ਹਰਿਆਣਾ ਸਰਕਾਰ ਨੇ ਰੋਕਿਆ ਵਾ, ਉਹਨੇ ਫੋਰਸ ਲਾਈ ਵੀ ਹੈ ਕੰਧ ਕਰਕੇ। ਇਹਨਾਂ ਸਾਡੇ ਕਿਸਾਨਾਂ ਵੱਲੋਂ ਉਹਦੇ 'ਚ ਕੋਈ ਰੁਕਾਵਟ ਨਹੀਂ।
ਠੀਕ।